ਇਹ ਮਾਤਾ ਬਜ਼ੁਰਗ ਹੈ। ਪਰਾਂ ਵੀ ਜਿਹੜੀਆਂ ਭੈਣਾਂ ਸਾਡੀਆਂ ਕੰਮ ਕਰ ਰਹੀਆਂ, ਵੱਡੀ ਉਮਰ ਦੇ ਘੱਟੋ ਘੱਟ ਇਹ ਸਾਡੀਆਂ ਮਾਵਾਂ ਭੈਣਾਂ ਹੈਗੀਆਂ। ਪਰ ਇੱਕ ਜਿਹੜੀ ਗੱਲ ਅ, ਤੁਹਾਨੂੰ ਦੱਸਣਾ ਚਾਹਣਾ ਵੀਰ, ਬੱਚਾ ਵੀ ਨਾਲ ਫਿਰਦਾ ਉਹਨਾਂ ਦੇ, ਵੇਖੋ ਧਿਆਨ ਨਾਲ, ਆਪਦੇ ਹੱਥ ਨਾਲ ਚੱਕ ਚੱਕ ਕੇ ਘਾਹ ਸਿੱਟੀ ਜਾਂਦਾ। ਚਲੋ ਇਹਨਾਂ ਦੀ ਜੋ ਗਰੀਬੀ ਲਾ ਲਓ ਜਾਂ ਕੋਈ ਘਰੇ ਨਹੀਂ ਕੋਈ ਸੰਭਾਲਣ ਵਾਲਾ ਹੋਣਾ ਜਾਂ ਪਿਓ ਵਿਚਾਰਾ ਉਹ ਵੀ ਕੋਈ ਦਿਹਾੜੀ ਜਾਂਦਾ ਹੋਵੇ। ਇਸ ਉਮਰ ਦੇ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਇਹ, ਮੈਂ ਕਾਫੀ ਟਾਈਮ ਦਾ ਇੱਥੇ ਕੋਈ ਰਜਿਸਟਰੀ ਕਰਾਉਣ ਆਏ ਸੀ, ਅਸੀਂ ਵੇਖ ਰਹੇ ਹਾਂ ਵੀ ਮਿਹਨਤ ਬਹੁਤ ਵੱਡੀ ਔਰ ਸਮਾਜ ਦੇ ਵਿੱਚ ਹਿੱਸਾ ਯੋਗਦਾਨ ਇਹਨਾਂ ਦਾ ਬਹੁਤ ਵੱਡਾ ਹੈ। ਮਾਵਾਂ ਸਾਡੀਆਂ ਜੇ ਅਸੀਂ ਕਹਿ ਸਕਦੇ ਇਹਨਾਂ ਨੂੰ, ਇਹ ਬਜ਼ੁਰਗ ਮੇਰੀ ਮਾਂ ਦੀ ਉਮਰ ਤੋਂ ਵੀ ਵੱਡੀ ਹੈ। ਇੱਥੇ ਇੱਕ ਅਫਸਰ ਬਾਬੂ ਆ ਮਗਰ ਕਚਹਿਰੀਆਂ, ਠੀਕ ਹੈ, ਜਾਂ ਹੋਰ ਵੀ ਕੋਈ ਸਰਕਾਰੀ ਅਫਸਰ ਪੂਰੇ ਆਲੀਸ਼ਾਨ ਏਸੀਆਂ 'ਚ ਬੈਠ ਕੇ ਗਰਮੀਆਂ ਦੇ ਵਿੱਚ ਔਰ ਸਰਦੀਆਂ 'ਚ ਹੀਟਰਾਂ 'ਚ ਬੈਠ ਕੇ ਘੁੰਮਣ ਵਾਲੀਆਂ ਕੁਰਸੀਆਂ 'ਤੇ ਪੈਨ ਨਾਲ ਕੰਮ ਕਰਨਾ, ਟੌਰ ਨਾਲ ਕੰਮ ਕਰਨਾ, ਪੁੱਠਾ ਬੋਲਣਾ ਪਬਲਿਕ ਨੂੰ, ਮਰਜ਼ੀ ਹੋਈ ਤਾਂ ਕੀਤਾ, ਰਿਸ਼ਵਤ ਮਿਲੀ ਤਾਂ ਕੀਤਾ। ਅਦਰਵਾਈਜ਼ ਸਾਰਿਆਂ ਦੀ ਗੱਲ ਨਹੀਂ ਕਰਦਾ, ਕੋਈ ਘੱਟੋ ਘੱਟ ਚਾਲੀ ਪੰਜਾਹ ਪਰਸੈਂਟ ਤਾਂ ਇਹੋ ਜਿਹੇ ਹੈ ਜਿਹੜੇ ਵਾਕਈ ਰਿਸ਼ਵਤ ਤੋਂ ਬਿਨਾਂ ਜਾਂ ਅ, ਸਿੱਧੇ ਮੂੰਹ ਗੱਲ ਨਹੀਂ ਕਰਦੇ ਆਮ ਪਬਲਿਕ ਨਾਲ। ਔਰ ਉਹ ਜਦੋਂ ਰਿਟਾਇਰ ਹੁੰਦੇ ਆ ਤਾਂ ਉਹਨਾਂ ਦੀ ਤਨਖਾਹ ਘੱਟੋ ਘੱਟ ਵੀ ਪੰਜਾਹ ਹਜ਼ਾਰ, ਚਾਲੀ ਹਜ਼ਾਰ ਤੋਂ ਉੱਪਰ ਉੱਪਰ। ਅਤੇ ਜਦੋਂ ਇਹ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਨੇ ਸਮਾਜ ਦੇ ਵਿੱਚ ਯੋਗਦਾਨ ਪਾਇਆ, ਵਾਕਈ ਇੱਦੂ ਵੱਡੀ ਕੋਈ ਸੇਵਾ ਜਾਂ ਇੱਦੂ ਵੱਡੀ ਨੌਕਰੀ ਨਹੀਂ, ਚਾਹੇ ਪੈਸੇ ਵਾਸਤੇ ਹੁੰਦੀ ਹੈ, ਉਹਨਾਂ ਦੀ ਤਨਖਾਹ ਹੁੰਦੀ ਹੈ ਸੱਤਰ ਅੱਸੀ ਹਜ਼ਾਰ। ਠੀਕ ਹੈ, ਮਿਹਨਤ ਉਹ ਕਰਦੇ ਆ ਅੰ- ਅੰਦਰ ਬਹਿ ਕੇ ਏਸੀਆਂ 'ਚ, ਗਰਮੀਆਂ 'ਚ ਏਸੀ, ਸਰਦੀਆਂ 'ਚ ਹੀਟਰ, ਵਧੀਆ ਸੋਹਣੇ ਘੁੰਮਣ ਵਾਲੀਆਂ ਕੁਰਸੀਆਂ 'ਤੇ। ਔਰ ਜਿਹੜਾ ਇਹ ਕੰਮ ਹੈ ਇਹ ਹਰ ਇੱਕ ਦੇ ਵੱਸ ਦਾ ਰੋਗ ਨਹੀਂ। ਇਹ ਇਹੀ ਅ, ਯੋਧੇ ਹੀ ਮੈਂ ਕਹਾਂਗਾ ਕਰ ਸਕਦੇ ਜਿਨ੍ਹਾਂ ਨੇ ਸੋਹਣਾ ਬੈਠਣ ਯੋਗ ਜਾਂ ਵੇਖਣ ਯੋਗ ਸਮਾਜ ਨੂੰ ਕੀਤਾ। ਅਤੇ ਜਦੋਂ ਇਹ ਰਿਟਾਇਰ ਹੋਣ, ਇਹਨਾਂ ਦੀ ਪੈਨਸ਼ਨ ਕੁਛ ਵੀ ਨਹੀਂ ਹੁੰਦੀ। ਇਹ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਲੋਕਾਂ ਦੇ ਮੁੱਦੇ ਆਪਾਂ ਚੱਕੀਏ। ਜਦੋਂ ਇਹ ਰਿਟਾਇਰ ਹੋਣ ਕੰਮ ਤੋਂ ਜਾਂ ਇਹਨਾਂ ਦੇ ਕੋਈ ਅ, ਸਰੀਰ ਕੰਮ ਕਰਨ ਵਾਲੇ ਨਾ ਰਹਿਣ, ਤਾਂ ਇਹਨਾਂ ਨੂੰ ਘੱਟੋ ਘੱਟ ਦਸ ਹਜ਼ਾਰ ਪੈਨਸ਼ਨ ਤਾਂ ਹੋਵੇ। ਪੰਜ ਤੋਂ ਦਸ ਦੇ ਵਿਚਾਲੇ ਇਹਨਾਂ ਦੀ ਪੈਨਸ਼ਨ ਹੋਣੀ ਚਾਹੀਦੀ ਹੈ, ਤਾਂ ਜੋ ਜੇ ਕਦੇ ਨਕਾਰਾ ਹੋ ਜੇ, ਕੋਈ ਬਿਮਾਰੀ ਆ ਜਾਂਦੀ ਹੈ ਜਾਂ ਕੋਈ ਹੋਰ, ਤਾਂ ਉਸ ਟਾਈਮ ਇਹ ਵਿਚਾਰੇ ਆਪਦੀ ਇੱਜ਼ਤ ਮਾਣ ਨਾਲ ਆਪਦਾ ਜੀਵਨ ਹੈ ਜਿਹੜਾ ਉਹ ਬਸਰ ਕਰ ਸਕਣ। ਸ਼ਕਲ ਨਹੀਂ ਵਿਖਾਉਣਾ ਚਾਹੁੰਦੇ, ਪਰ ਫਿਰ ਵੀ ਲੱਗਦਾ ਯਾਰ ਕਿਤੇ ਨਾ ਕਿਤੇ ਮਾਵਾਂ ਦੀ ਉਮਰ ਦੀਆਂ ਜੇ ਕੋਈ ਭੈਣਾਂ ਮਾਵਾਂ ਇੱਥੇ ਕੰਮ ਕਰਦੀਆਂ ਨਾ, ਉਹਨਾਂ ਨੂੰ ਉਹਨਾਂ ਦਾ ਸਤਿਕਾਰ ਮਿਲਣਾ, ਉਹਨਾਂ ਦਾ ਜੋ ਸਿਸਟਮ ਹੈ, ਜੇ ਵੱਡੇ ਅਫਸਰਾਂ ਦੀ ਪੰਜਾਹ ਹਜ਼ਾਰ ਸੱਠ ਹਜ਼ਾਰ ਪੈਨਸ਼ਨ ਹੋ ਸਕਦੀ ਨਾ, ਤੇ ਇਹਨਾਂ ਮਾਵਾਂ ਭੈਣਾਂ ਨੇ ਜਿਨ੍ਹਾਂ ਨੇ ਜਾਂ ਕੋਈ ਮਜ਼ਦੂਰ ਹੈ ਜਿਨ੍ਹਾਂ ਨੇ ਸਮਾਜ ਦੇ ਵਿੱਚ ਵੱਡਾ ਹਿੱਸਾ ਪਾਇਆ, ਇਹਨਾਂ ਦਾ ਵੀ ਉਹ ਮਾਣ ਪੂਰਾ ਹੋਣਾ ਚਾਹੀਦਾ। ਜਿਹੜੇ ਵੀਰ ਸਹਿਮਤ ਹੈ, ਵੀਡੀਓ ਸ਼ੇਅਰ ਕਰਕੇ ਆਪਦੇ ਵਿਚਾਰ ਜ਼ਰੂਰ ਦਿਆ ਕਰਿਓ। ਧੰਨਵਾਦ ਸਭ ਦਾ।